DainikSavera news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਵਾਂ। ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ BKU ਦੇ ਪ੍ਰਧਾਨ ਲਖਵੀਰ ਸਿੰਘ ਜੀ ਨਾਲ ਕਿ ਸੜਕ ਦਾ ਮਸਲਾ ਕੀ ਬਣਿਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੜਕ ਜਿਹੜੀ ਆ ਨਕੋਦਰ ਤੋਂ ਲੈ ਕੇ ਜਗਰਾਉਂ ਤੱਕ ਜਿਹੜਾ ਇਹ ਟੋਲ ਦੇ ਅਧੀਨ ਆਉਂਦੀ ਆ, ਇਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਆ ਪਿਛਲੇ ਲੰਬੇ ਸਮੇਂ ਤੋਂ। ਸਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਸੀਗੀ ਵੀ ਕੁਛ ਭਰੋਸੇਯੋਗ ਸੂਤਰਾਂ ਤੋਂ ਵੀ ਇਹ ਸੜਕ 12 ਸਾਲ ਦੇ ਵਿੱਚ ਤਿੰਨ ਵਾਰੀ ਬਣਨੀ ਸੀਗੀ, ਜਦ ਕਿ ਬਣੀ ਆ ਪਿੱਛੇ ਇੱਕ ਵਾਰੀ ਔਰ ਇਹਨਾਂ ਦੀ ਬੁਨਿਆਦ ਰਹਿ ਗਈ ਆ 1 ਸਾਲ 27 ਮਈ 27 ਤੱਕ। ਇੱਕ ਵਾਰੀ ਦਾ ਤਾਂ ਵਿੱਚੋਂ ਬਿਲਕੁਲ ਖਾ ਹੀ ਗਏ ਆ ਔਰ ਸੜਕ ਫਿਰ ਨਹੀਂ ਬਣੀ। ਅਸੀਂ ਪਿਛਲੇ 2.5-3 ਮਹੀਨੇ ਤੋਂ ਇਹਨਾਂ ਦੇ ਮੈਨੇਜਰ ਸਾਹਿਬ ਦੇ ਨਾਲ ਗੱਲਬਾਤ ਚੱਲਦੀ ਸਾਡੀ, ਇਹ ਸਾਡੇ ਕੋਲੋਂ ਟਾਈਮ ਲੈਂਦੇ ਸੀਗੇ, ਸਾਨੂੰ ਦਿਓ 5-7 ਦਿਨ ਟਾਈਮ, 10 ਦਿਨ ਟਾਈਮ ਦੇ ਦਿਓ। ਪਿਛਲੇ ਦਿਨੀ ਅਸੀਂ ਅਖਬਾਰ 'ਚ ਦਿੱਤਾ, ਫਿਰ ਇਹਨਾਂ ਨੇ ਗੱਲਬਾਤ ਸ਼ੁਰੂ ਕੀਤੀ ਸਾਡੇ ਨਾਲ ਤੇ ਪਿਛਲੇ ਦਿਨੀ ਮੈਨੇਜਰ ਸਾਹਿਬ ਨਾਲ ਮੀਟਿੰਗ ਸੀਗੀ, ਉਹਨੂੰ ਅਸੀਂ ਕਿਹਾ ਵੀ ਟੋਲ ਬੰਦ ਕਰ ਦਿਓ ਜੇ ਸੜਕ ਨਹੀਂ ਬਣਾਉਣੀ। ਇਹਨੇ ਕਿਹਾ ਵੀ ਤੁਹਾਡੀ ਮੀਟਿੰਗ ਕਰਾਵਾਂਗਾ। ਅੱਜ ਇਹਨਾਂ ਦੇ ਅਧਿਕਾਰੀ ਆਏ ਆ, ਉਹਨਾਂ ਨਾਲ ਗੱਲਬਾਤ ਚੱਲੀ ਆ, ਪਰ ਨੀਤੀ ਉਹ ਟਾਲ ਮਟੋਲ ਦੀ ਆ। ਅਸੀਂ ਪਹਿਲੋਂ ਤੇ ਇਹ ਗੱਲ ਰੱਖੀ ਸੀ ਵੀ ਸੜਕ ਜਿਹੜੀ ਆ, ਜਿੰਨਾ ਚਿਰ ਸੜਕ ਨਹੀਂ ਬਣਦੀ ਪ੍ਰੋਪਰ ਓਨਾ ਚਿਰ ਟੋਲ ਬੰਦ ਰਹੇਗਾ। ਪਰ ਹੁਣ ਸਾਰੇ ਬੰਦੇ ਸਲਾਹ ਦੇ ਨਾਲ ਅਸੀਂ ਇਹ ਗੱਲ ਕਹੀ ਆ ਵੀ ਅੱਜ ਤੋਂ ਟੋਲ ਬੰਦ ਕਰ ਦਿਓ ਤੇ ਜਿੱਦਣ ਸੜਕ ਬਣਾਉਣੀ ਚਾਲੂ ਕਰ ਦੋਗੇ ਉਦੋਂ ਤੁਹਾਡਾ ਟੋਲ ਚੱਲ ਪਊਗਾ। ਜੇ ਤੇ ਆਪਣੇ ਆਪ ਬੰਦ ਕਰ ਦੇਣਗੇ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤੇ ਉੱਦਾਂ ਹੀ ਬੰਦ ਕਰਾਵਾਂਗੇ। ਔਰ ਅੱਜ ਤੋਂ ਟੋਲ ਨਹੀਂ ਚੱਲਣ ਦੇਵਾਂ, ਇਹਨਾਂ ਨੂੰ ਚੱਲਣ ਦੇਵਾਂਗੇ। ਜੇ ਸੜਕ ਬਣੂਗੀ ਤੇ ਟੋਲ ਚੱਲੇਗਾ, ਨਹੀਂ ਤੇ ਨਹੀਂ ਚੱਲੇਗਾ।
ਹਾਂਜੀ ਸਰ, ਮਸਲਾ ਇੰਨਾ ਭਖ ਕਿੱਦਾਂ ਗਿਆ ਜੀ? ਅੱਗੇ ਆਪਣੀ ਗੱਲ ਵੀ ਚੱਲੀ ਹੈ ਕਿ ਸਾਲ ਦਾ ਟਾਈਮ ਰਹਿ ਗਿਆ ਹੈ ਤੇ ਇਹ ਕੀ ਅੱਗੋਂ ਜਵਾਬ ਦਿੰਦੇ ਨੇ ਸੜਕ ਵਾਲੇ?
ਮਸਲਾ ਭਖਣ ਦਾ ਕਾਰਨ ਇਹ ਆ ਵੀ ਮੂਹਰੇ ਟਾਈਮ ਥੋੜਾ ਰਹਿ ਗਿਆ ਆ। ਇਹਨਾਂ ਨੇ ਨੀਤੀ ਤੇ ਪਿਛਲੇ 2.5-3 ਮਹੀਨੇ ਤੋਂ ਟਾਲ ਮਟੋਲ ਦੀ ਕੀਤੀ ਹੋਈ ਆ। ਔਰ ਪਿਛਲੇ ਦਿਨੀ ਨਕੋਦਰ ਇੱਕ ਬਹੁਤ ਤਕੜਾ ਹਾਦਸਾ ਵਾਪਰਿਆ, ਇੱਕ ਜਾਨ ਗਈ ਆ ਮੋਟਰਸਾਈਕਲ ਤੋਂ ਡਿੱਗ ਕੇ, ਔਰ ਦੋ ਮੋਟਰਸਾਈਕਲ ਦੇ ਉੱਤੇ ਜਾ ਰਹੇ ਸੀ ਸਵਾਰੀਆਂ, ਉਹਨਾਂ ਦੇ ਪਾਣੀ ਵਿੱਚ ਡਿੱਗਣ ਦੇ ਕਾਰਨ ਉਹਨਾਂ ਦੇ ਸੱਟਾਂ ਲੱਗੀਆਂ, ਬਹੁਤ ਬੁਰੀ ਹਾਲਤ ਉਹਨਾਂ ਦੀ ਹੋਈ ਆ। ਔਰ ਰੋਜ਼ਾਨਾ ਜਿਹੜੀਆਂ ਗੱਡੀਆਂ ਲੰਘਦੀਆਂ ਆ ਉਹ ਟੁੱਟ ਰਹੀਆਂ ਉੱਥੇ। ਔਰ ਸਰਕਾਰ ਸਾਡੇ ਕੋਲ ਜਦੋਂ ਅਸੀਂ ਗੱਡੀ ਨਵੀਂ ਲੈਂਦੇ ਆ, ਸਾਡੇ ਕੋਲ ਰੋਡ ਟੈਕਸ ਲੈਂਦੀ ਆ ਔਰ ਸਾਨੂੰ ਸੜਕ ਬਣਾਉਣ ਦਾ ਵਿਸ਼ਵਾਸ ਦਿਵਾਉਂਦੀ ਆ। ਔਰ ਰੋਡ ਟੈਕਸ ਲੈਣ ਤੋਂ ਬਾਅਦ ਸਾਡੇ ਕੋਲ ਟੋਲ ਟੈਕਸ ਵੀ ਲਿਆ ਜਾਂਦਾ ਔਰ ਸਾਨੂੰ ਲੰਘਣਾ ਫਿਰ ਕੱਚੇ ਰਸਤੇ ਵਿੱਚ ਹੀ ਪੈ ਜਾਂਦਾ। ਇਹ ਸੜਕ ਨਹੀਂ ਕਹਿ ਸਕਦੇ ਆਪਾਂ ਨੂੰ, ਇਹ ਕੱਚੇ ਰਸਤੇ ਆ, ਲੰਘਣਾ ਫਿਰ ਸਾਨੂੰ ਉੱਥੋਂ ਦੀ ਪੈਂਦਾ ਆ। ਔਰ ਅਸੀਂ ਹੁਣ ਇਹ ਟੋਲ ਉਦੋਂ ਚੱਲਣ ਦੇਵਾਂਗੇ ਜਦੋਂ ਸੜਕ ਇਹ ਚਾਲੂ ਹੋ ਜਾਊਗੀ, ਬਣਨੀ ਚਾਲੂ ਹੋ। ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੜਕ ਬਹੁਤ ਟੁੱਟੀ ਹੋਈ ਸੀਗੀ, ਪਰ ਜਦੋਂ ਦੇ ਮੀਂਹ ਬਰਸਾਤਾਂ ਸ਼ੁਰੂ ਹੋਈਆਂ ਵਾ, ਹੜ੍ਹਾਂ ਦੇ ਹਾਲਾਤ ਹੋਏ ਆ, ਉਦੋਂ ਤੋਂ ਲੈ ਕੇ ਸੜਕ ਨੇ ਬਹੁਤ ਭਿਅੰਕਰ ਰੂਪ ਧਾਰਨ ਕਰ ਲਿਆ। ਨਕੋਦਰ ਤੇ ਇੱਕ ਲੰਘ ਹੀ ਨਹੀਂ ਹੋ ਰਿਹਾ। ਇਸ ਕਰਕੇ ਇਹਨਾਂ ਦੇ ਅਸੀਂ ਪਿਛਲੇ 2.5-3 ਮਹੀਨੇ ਤੋਂ ਧਿਆਨ ਚ ਲਿਆ ਰਹੇ ਸੀਗੇ ਵੀ ਇਹਨੂੰ ਸੜਕ ਨੂੰ ਰਿਪੇਅਰ ਕਰੋ, ਇਹਨੂੰ ਚਾਲੂ ਕਰੋ, ਬਣਾਓ ਇਹਨੂੰ, ਪਰ ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਇੱਕ ਦਿਨ ਪਿੱਛੇ ਉੱਥੇ ਹਾਦਸਾ ਵਾਪਰਿਆ, ਇੱਕ ਲੇਡੀ ਦੀ ਜਾਨ ਗਈ ਆ ਤੇ ਉੱਧਰ ਉਹਨਾਂ ਨੇ ਦੋ ਟਿੱਪਰ ਇੱਥੇ ਮਿੱਟੀ ਦੇ ਪਵਾਏ ਆ ਤੇ ਪੱਥਰ ਤੋਂ ਆਪਾਂ ਉਹਨੂੰ ਕਹਿ ਨਹੀਂ ਸਕਦੇ, ਉਹ ਕੇਰੀ ਗੁਰੂ ਜੀ ਲੈਣ ਕੇ ਪਾਈ ਆ। ਤੇ ਉਸ ਤੋਂ ਬਾਅਦ ਇੱਕ ਆਪਣੇ ਘਟਨਾ ਫਿਰ ਵਾਪਰੀ, ਦੋ ਲੇਡੀਆਂ ਫਿਰ ਉੱਥੇ ਆਪਣੇ ਸੱਟਾਂ ਲੱਗੀਆਂ ਤੇ ਗੱਡੀਆਂ ਰੋਜ਼ ਟੁੱਟ ਭੱਜ ਰਹੀਆਂ ਆ। ਅਸੀਂ ਇਹਨਾਂ ਦੇ ਪਿਛਲੇ ਸਮੇਂ ਤੋਂ ਧਿਆਨ ਚ ਲਿਆ ਰਿਹਾ ਸੀ, ਸਾਨੂੰ ਰੋਜ਼ ਹੀ ਇਹਨਾਂ ਨੇ ਟਾਲ ਮਟੋਲ ਕਰੀ ਜਾਣਾ, 5 ਦਿਨ ਦੇ ਦਿਓ, 4 ਦਿਨ ਦੇ ਦਿਓ, ਅਸੀਂ ਪੱਚ ਲਵਾਉਣੇ ਸ਼ੁਰੂ ਕਰਦੇ ਹਾਂ। ਇਹਨਾਂ ਨੇ ਕੋਈ ਨਹੀਂ ਕੀਤਾ। ਫਿਰ ਪਿਛਲੇ ਦਿਨੀ ਅਸੀਂ ਫਿਰ ਮੀਟਿੰਗ ਰੱਖੀ ਇਹਦੇ ਨਾਲ, ਮੈਨੇਜਰ ਸਾਹਿਬ ਦੇ ਨਾਲ, ਤੇ ਉਹਨੇ ਸਾਡੀ ਅੱਜ ਇਹਨਾਂ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਾਈ ਆ। ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਬਈ ਸੜਕ ਨੂੰ ਸਾਰੀ ਸੜਕ ਬਣਾ ਦਿਓ ਔਰ ਟੋਲ ਅੱਜ ਤੋਂ ਬੰਦ ਕਰ ਦਿਓ। ਫਿਰ ਸਾਡੇ ਕੁਛ ਬੰਦਿਆਂ ਨੇ ਵਿਚਾਰ ਕੀਤਾ ਵੀ ਚਲੋ ਆਪਾਂ ਇਹਨਾਂ ਨੂੰ ਇੰਨੀ ਰਾਹਤ ਦੇ ਦਿੰਦੇ ਹਾਂ ਵੀ ਅੱਜ ਟੋਲ ਬੰਦ ਕਰ ਦੇਣ, ਜਿੱਦਣ ਸੜਕ ਬਣਾਉਣੀ ਚਾਲੂ ਕਰ ਦੇਣਗੇ ਉਦਣ ਟੋਲ ਚਾਲੂ ਕਰ ਦੇਵਾਂਗੇ। ਔਰ ਜਿਹਦੇ ਇਹ ਸਾਡੇ ਕਹਿਣ ਮੁਤਾਬਕ ਆਪਣੇ ਆਪ ਟੋਲ ਬੰਦ ਕਰਦੇ ਆ ਤੇ ਫਿਰ ਤੇ ਅਸੀਂ ਇਸ ਸ਼ਰਤ ਦੇ ਉੱਤੇ ਪੂਰੇ ਉਤਰਾਂਗੇ। ਜੇ ਟੋਲ ਸਾਨੂੰ ਆਪ ਬੰਦ ਕਰਨਾ ਪਿਆ ਤੇ ਫਿਰ ਇਹ ਸੜਕ ਬਣ ਕੇ ਹੀ ਟੋਲ ਚਾਲੂ ਹੋਊਗਾ, ਭਾਵੇਂ 6 ਮਹੀਨੇ ਲਾਉਣ, ਭਾਵੇਂ 2 ਮਹੀਨੇ ਲਾਉਣ।
ਠੀਕ ਹੈ, ਅੱਗੇ ਵੀ ਗੱਲ ਜਿੰਨੇ ਇੱਥੇ ਆਏ ਸੀ ਆਪਣੇ ਮੈਂਬਰ ਸੀ, ਜਿੰਨੇ ਵੀ ਉਹਨਾਂ ਦੇ ਸੀ ਬੰਦੇ, ਕਹਿੰਦੇ ਸੀ, ਤੁਸੀਂ ਵੀ ਅੱਗੇ ਗੱਲ ਕੀਤੀ ਹੈ ਕਿ ਸੜਕ ਟੁੱਟਣ ਦੇ ਬਾਵਜੂਦ ਵੀ ਪਰਚੀ ਹੋ ਰਹੀ ਹੈ ਕੱਟ, ਇਸ ਬਾਰੇ ਕੀ ਕਹਿਣਾ?
ਪਰਚੀ ਤੇ ਨਿਰੰਤਰ ਜਾਰੀ ਆ। ਹੁਣ ਵੀ ਤੁਸੀਂ ਜਾ ਕੇ ਵੇਖ ਲਓ, ਪਰਚੀ ਕੱਟ ਹੋ ਰਹੀ ਆ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਬਈ ਸਾਡੇ ਕੋਲ ਸਰਕਾਰ, ਜਦੋਂ ਅਸੀਂ ਗੱਡੀਆਂ ਨਵੀਆਂ ਲੈਂਦੇ ਆ, ਸਾਡੇ ਕੋਲ ਰੋਡ ਟੈਕਸ ਲਿਆ ਜਾਂਦਾ ਵਾ, ਉਸ ਤੋਂ ਬਾਅਦ ਮੁੜ ਕੇ ਟੋਲ ਟੈਕਸ ਲਿਆ ਜਾਂਦਾ ਵਾ, ਤੇ ਲੰਘਣਾ ਸਾਨੂੰ ਫਿਰ ਉਹਨਾਂ ਰਸਤਿਆਂ ਉੱਤੋਂ ਦੀ ਪੈਂਦਾ ਆ ਕਿ ਜੋ ਬੜਾ ਮੰਦਭਾਗਾ ਆ। ਇਹ ਨਹੀਂ ਪਤਾ ਵੀ ਇਹ ਸਰਕਾਰ ਦੇ ਨਾਲ ਮਿਲ ਮਿਲਾ ਕੇ ਚੱਲ ਰਹੇ ਆ ਜਿਹੜੀਆਂ ਵਾ ਟੋਲ ਵਾਲੀਆਂ ਪਾਰਟੀਆਂ ਆ। ਇਹ ਪਹਿਲਾਂ ਵੀ ਜਦੋਂ ਆਪਣੇ ਇੱਥੇ ਪੁਲ ਬਣਿਆ ਵਾ, ਉਦੋਂ ਰੋਹਨ ਰਾਜ ਦੀ ਦਾ ਠੇਕਾ ਸੀਗਾ ਤੇ ਕੁਝ ਸਮੇਂ ਬਾਅਦ ਜਦੋਂ ਇਹਨਾਂ ਦੀ ਮਿਆਦ ਖਤਮ ਹੋਈ ਆ, ਕੁਝ ਸਮਾਂ ਦੱਸਦੇ ਆ ਵੀ ਟੋਲ ਇਹ ਉੱਦਾਂ ਹੀ ਚੱਲਦਾ ਰਿਹਾ ਵਾ ਬਿਨਾਂ ਪਰਚੀ ਤੋਂ, ਬਿਨਾਂ ਦੂਜੇ ਤੋਂ, ਆਪਣੇ ਠੇਕੇ ਤੋਂ। ਪਰ ਫਿਰ ਇਹਨਾਂ ਨੇ ਬਾਅਦ ਸੜਕ ਦਾ ਰੋਡ ਦਾ ਠੇਕਾ ਲੈ ਲਿਆ, ਪਰਚੀ ਇਹਨਾਂ ਦੀ ਉਨੀ ਆ, ਜਦ ਕਿ ਚਾਹੀਦਾ ਤਾਂ ਇਹ ਸੀਗਾ ਜਿਹੜਾ ਪੁਲ ਬਣਾਉਣ ਤੇ ਬਹੁਤ ਜ਼ਿਆਦਾ ਖਰਚਾ ਆਉਂਦਾ ਆ, ਉਹਦੀ ਪਰਚੀ ਵੱਧ ਚਾਹੀਦੀ ਸੀਗੀ। ਜਦੋਂ ਇਕੱਲੀ ਸੜਕ ਦੀ ਪਰਚੀ ਲਈ ਆ, ਉਹਦੀ ਘੱਟ ਚਾਹੀਦੀ। ਪਰਚੀ ਇਹਨਾਂ ਨੇ ਉਨੀ ਰੱਖੀ ਆ। ਔਰ ਇਹ ਵੀ ਇੱਕ ਧਿਆਨ ਦੇ ਵਿੱਚ ਆਇਆ ਵੀ ਸੜਕ ਦਾ ਇਹਨਾਂ ਦਾ 12 ਸਾਲ ਦਾ ਸੀਗਾ ਕੰਟਰੈਕਟ, 12 ਸਾਲ 'ਚ ਇਹਨਾਂ 3 ਵਾਰੀ ਸੜਕ ਬਣਾਉਣੀ ਸੀਗੀ ਔਰ ਸੜਕ ਬਣੀ ਹਾਲੇ ਇੱਕ ਵਾਰੀ। ਮਈ 27 ਦੇ ਵਿੱਚ ਇਹਨਾਂ ਦੀ ਮਿਆਦ ਖਤਮ ਹੋ ਜਾਣੀ ਆ। ਇਹਨਾਂ ਨੇ ਇਹ ਨੀਤੀ ਬਣਾਈ ਆ ਵੀ ਹੌਲੀ ਹੌਲੀ ਕਰਦਿਆਂ ਮਾੜੇ ਮੋਟੇ ਪੱਚ ਲਾ ਕੇ ਤੇ ਅਸੀਂ ਇੱਥੋਂ ਨਿਕਲ ਜਾਈਏ,
ਟਾਈਮ ਪਾਸ ਕੀਤਾ ਜਾਵੇ। ਹਾਂਜੀ,
ਮੈਂ ਤੁਹਾਡੇ ਧਿਆਨ 'ਚ ਹੋਰ ਲਿਆ ਦੇਵਾਂ ਜਿਹੜੀ ਸੰਗੋਵਾਲ ਤੋਂ ਤਲਵਣ ਨੂੰ ਸੜਕ ਜਾ ਰਹੀ ਆ, ਉਹਦੇ ਹਾਲਾਤ ਮਾਈਨਿੰਗ ਵਾਲਿਆਂ ਨੇ ਬਹੁਤ ਮਾੜੇ ਕੀਤੇ ਹੋਏ ਆ ਤੇ ਉਹ ਆਉਂਦੇ ਦਿਨਾਂ ਦੇ ਵਿੱਚ ਮਾਈਨਿੰਗ ਚਾਲੂ ਫਿਰ ਹੁਣ ਇਹਨਾਂ ਨੇ ਕਰਨੀ ਆ। ਅਸੀਂ ਜਿੰਨਾ ਚਿਰ ਉਹ ਸੜਕ ਨਹੀਂ ਬਣਦੀ, ਓਨਾ ਚਿਰ ਮਾਈਨਿੰਗ ਚਾਲੂ ਨਹੀਂ ਹੋਣ ਦੇਵਾਂਗੇ। ਸਾਡੇ ਜਿਹੜੇ ਇਹ ਲੀਡਰ ਆ, ਸਾਡੇ ਨਕੋਦਰ ਵਾਲੀ ਬੀਬੀ ਆ, ਪਿਛਲੇ ਦਿਨੀਂ ਕਿਸਾਨਾਂ ਨੇ ਸਵਾਲ ਜਵਾਬ ਕੀਤੇ ਆ ਤੇ ਉਹਨਾਂ ਨੂੰ ਬੜਾ ਮੰਦਭਾਗਾ, ਸਾਡੀ ਪੱਗ ਪ੍ਰਤੀ ਬੜਾ ਮੰਦਭਾਗਾ ਬੋਲਿਆ, ਜਿਹੜੀ ਬੜੀ ਨਿੰਦਣਯੋਗ ਘਟਨਾ ਆ। ਔਰ ਉਹ ਦਿਨ ਉਹਨੇ ਕਹਿੰਦੀ ਸੀ ਵੀ ਮੈਂ 5 ਕਰੋੜ ਰੁਪਈਆ ਬੰਨਾਂ ਤੇ ਲਾਇਆ, ਸਾਨੂੰ ਤੇ ਦਿਖਦਾ ਨਹੀਂ। ਜੇ 5 ਕਰੋੜ ਬੰਨਾਂ ਤੇ ਲਾਇਆ ਹੁੰਦਾ ਤੇ ਸਾਨੂੰ ਦਿਖਦਾ ਕਿਤੇ। ਉਹ ਪਤਾ ਨਹੀਂ ਕਿੱਥੇ ਲਾਇਆ ਪੈਸਾ ਇਹਨਾਂ ਨੇ। ਮਾਈਨਿੰਗ ਬੜੇ ਵੱਡੇ ਜ਼ੋਰਾਂ ਤੇ। ਉਹ ਸੱਚੀ ਗੱਲ ਆ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਇਹ ਨੇਤਾ ਲੋਕ ਜਿਹੜੇ ਆ ਬੜੇ ਸਾਨੂੰ ਲੋਲੀਪੌਪ ਦਿਖਾਉਂਦੇ ਆ ਔਰ ਅਸੀਂ ਇਹਨਾਂ ਦੇ ਜਾਲ ਵਿੱਚ ਫਸਦੇ ਵੀ ਆ। ਔਰ ਪਿਛਲੇ ਸਮੇਂ 'ਚ ਤੁਸੀਂ ਵੇਖਿਆ, ਇਹਨਾਂ ਨੂੰ 97 ਸੀਟਾਂ ਹੀ ਦਿੱਤੀਆਂ, ਸਾਰਿਆਂ ਨੇ ਵੋਟਾਂ ਪਾਈਆਂ। ਜੇ ਇਹਨਾਂ ਨੂੰ ਕੋਈ ਕਹਿ ਦਿੰਦਾ ਆ ਬਈ ਇਹ ਬੰਦੇ ਮੈਂਬਰ ਬਣਨ ਦੇ ਯੋਗ ਵੀ ਨਹੀਂ ਸੀ, ਬੜਾ ਇਹਨਾਂ ਨੂੰ ਗੁੱਸਾ ਲੱਗਦਾ ਆ। ਸਾਡੇ ਨਕੋਦਰ ਵਾਲੀ ਬੀਬੀ ਆ ਐਮਐਲਏ, ਪਿਛਲੇ ਦਿਨੀਂ ਸਾਡੇ ਕਿਸਾਨਾਂ ਪ੍ਰਤੀ ਉਹਨਾਂ ਨੇ ਕੋਈ ਸਵਾਲ ਜਵਾਬ ਕੀਤੇ, ਬਹੁਤ ਮਾੜਾ ਬੋਲਿਆ, ਸਾਡੀ ਪੱਗ ਪ੍ਰਤੀ ਬੜਾ ਮਾੜਾ ਬੋਲਿਆ, ਜਿਹੜਾ ਬੜਾ ਬੜਾ ਮੰਦਭਾਗਾ ਆ। ਇਹ ਕਹਿੰਦੀ ਵੀ ਮੈਂ 5 ਕਰੋੜ ਰੁਪਈਆ ਬੰਨਾਂ ਤੇ ਲਾਇਆ, ਸਾਨੂੰ ਤੇ ਬੰਨਾਂ ਤੇ 5 ਕਰੋੜ ਰੁਪਈਆ ਲੱਗਾ ਨਹੀਂ ਦਿਖਦਾ। ਇੰਨਾ ਕੁ ਦਿਖਦਾ ਆ ਵੀ ਜਿਹੜੀ ਉੱਥੇ ਮਾਈਨਿੰਗ ਹੋਈ ਆ, ਮਾਈਨਿੰਗ ਦੇ ਨਾਲ ਨਾਲ ਜਿਹੜੀ ਸੜਕ ਤੇ ਮਿੱਟੀ ਪਈ ਆ, ਜਿਹੜੀ ਇੱਥੋਂ ਦੀ ਨਵੀਂ ਸੜਕ ਬਣਦੀ ਆ, ਉਹਤੇ ਵੀ ਇੱਥੋਂ ਹੀ ਨੂਰਮਹਿਲ ਦੇ ਲਾਗੇ ਬੰਨੇ ਹੀ ਉਹ ਆਪਣੇ ਪਈ ਆ, ਉਹਦੇ ਵਿੱਚੋਂ ਵੀ ਇਹਨਾਂ ਨੂੰ ਹਿੱਸਾ ਪਤਾ ਜਾਂਦਾ ਹੋ ਸਕਦਾ ਜਾਂਦਾ ਹੋਵੇ। ਉਹਨਾਂ ਨੇ ਸੜਕਾਂ ਬਹੁਤ ਤੋੜੀਆਂ ਆ, ਪਰ ਸੜਕਾਂ ਬਣਾਈਆਂ ਬਣਾਈਆਂ ਕੋਈ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪ੍ਰਤੀ ਵੀ ਅਸੀਂ ਸੜਕਾਂ ਉਦੋਂ ਹੀ ਚਾਲੂ, ਮਾਈਨਿੰਗ ਉਦੋਂ ਹੀ ਚਾਲੂ ਹੋਣ ਦੇਵਾਂਗੇ ਜਦੋਂ ਸੜਕਾਂ ਬਣਾਈ ਜਾਣਗੀਆਂ।
ਠੀਕ ਆ ਸਰ, ਲਾਸਟ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਤੇ ਮੰਗ ਕੀ ਕਰਨੀ, ਪ੍ਰਸ਼ਾਸਨ ਤੋਂ ਆਪ ਦਿਖਦਾ ਹੀ ਆ। ਪ੍ਰਸ਼ਾਸਨ ਨੇ ਜਦੋਂ ਅਸੀਂ ਇੱਥੇ ਬਹਿ ਗਏ ਤੇ ਨਾ ਸੁਣਵਾਈ ਹੋਈ, ਜਦੋਂ ਸੜਕਾਂ ਬੰਦ ਕੀਤੀਆਂ ਤਾਂ ਪ੍ਰਸ਼ਾਸਨ ਨੇ ਸਾਡੇ ਕੋਲ ਆਪੇ ਆ ਜਾਣਾ ਆ। ਇਹ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਈ ਸੀ ਲਖਵੀਰ ਸਿੰਘ ਜੀ, ਪ੍ਰਧਾਨ ਬੀਕੇਯੂ। ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਹਰਜਿੰਦਰ ਸਿੰਘ ਚੰਦੀ ਜੀ ਨਾਲ। ਹਾਂਜੀ ਸਰ, ਆਪਣਾ ਕੀ ਕਹਿਣਾ ਜੀ?
ਜਿਹੜਾ ਟੋਲ ਪਲਾਜ਼ਾ ਹੈਗਾ ਸੰਗੋਵਾਲ ਵਾਲਾ, ਇੱਥੇ ਅੱਜ ਮੀਟਿੰਗ ਹੋਈ ਬੀਕੇਯੂ ਪੰਜਾਬ ਦੀ ਆਲਾ ਅਧਿਕਾਰੀਆਂ ਦੇ ਨਾਲ, ਜਿਹੜੇ ਉੱਧਰਲੇ ਪਾਸੇ ਆਏ ਸੀਗੇ ਉਹਨਾਂ ਦੇ ਨਾਲ। ਔਰ ਬੀਕੇਯੂ ਦਾ ਕਾਫੀ ਦੇਰ ਤੋਂ ਇਹਦੇ ਬਾਰੇ ਸੀਗਾ ਕਿ ਇਹ ਟੋਲ ਜਿਹੜਾ ਹੈਗਾ ਆ ਉਹਦੀ ਪਰਚੀ ਕੱਟੀ ਜਾ ਰਹੀ ਹੈ ਤੇ ਸੜਕਾਂ ਜਿਹੜੀਆਂ ਉਹਨਾਂ ਦੀ ਹਾਲਤ ਬਹੁਤ ਖਸਤਾ ਹੋਈ ਹੈ, ਸੜਕਾਂ ਨਹੀਂ ਬਣਾਈਆਂ ਜਾ ਰਹੀਆਂ। ਤੇ ਜਿਹਦੇ ਵਿੱਚ ਆਲਾ ਅਧਿਕਾਰੀਆਂ ਨੇ ਇਹ ਗੱਲ ਮੰਨੀ ਹੈ ਕਿ ਹਾਂ, ਉਹ ਲੇਟ ਹੋਏ ਆ ਸੜਕਾਂ ਬਣਾਉਣ ਦੇ ਵਿੱਚ, ਔਰ ਸੜਕਾਂ ਦੀ ਵਾਕਈ ਹਾਲਤ ਬਹੁਤ ਖਸਤਾ ਹੈ, ਕਿਉਂਕਿ ਇੱਥੇ ਇਕੱਲਾ ਬੀਕੇਯੂ ਪੰਜਾਬ ਨੇ ਨਹੀਂ ਲੰਘਣਾ, ਇਹ ਸੜਕ ਦੇ ਉੱਤੋਂ ਦੀ ਪਤਾ ਨਹੀਂ ਇੱਧਰ ਸਾਰਾ ਜਿਹੜਾ ਹੈਗਾ ਲੁਧਿਆਣਾ, ਮੋਗਾ, ਬਰਨਾਲਾ, ਇੱਧਰ ਆਪਣੇ ਜੋੜਦੀ ਜਲੰਧਰ ਨੂੰ, ਨਕੋਦਰ ਤੇ ਮਹਿਤਪੁਰ ਸਾਰੇ ਇੱਥੋਂ ਦੀ ਲੰਘਦੇ ਆ। ਬਹੁਤ ਖਸਤਾ ਹਾਲਤ ਆ, ਐਕਸੀਡੈਂਟ ਦਾ ਸਬੱਬ ਬਣਦੀ ਆ ਔਰ ਚਾਹੀਦਾ ਤੇ ਕਿ ਪ੍ਰਸ਼ਾਸਨ ਜਿਹੜਾ ਆ ਉਹ ਚੁਕੰਨਾ ਹੋਵੇ। ਇੱਦਾਂ ਦੀਆਂ ਜਿਹੜੀਆਂ ਨੌਬਤਾਂ ਆਉਣ ਹੀ ਨਾ, ਉਹ ਟਾਈਮ ਟੂ ਟਾਈਮ ਰਹਿੰਦੇ ਆ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਜਿਹੜਾ ਹੈਗਾ ਉਹ ਟਾਈਮ ਟੂ ਟਾਈਮ ਜਿੱਦਾਂ ਸੜਕਾਂ ਹੈਗੀਆਂ ਮੁਰੰਮਤ ਕੀਤੀ ਜਾਵੇ, ਉਹਨਾਂ ਨੂੰ ਬਣਾਇਆ ਜਾਵੇ, ਕਿਉਂਕਿ ਜਨਤਾ ਦੇ ਟੈਕਸ ਦੇ ਪੈਸੇ ਜਿਹੜੇ ਉੱਥੇ ਜਾ ਰਹੇ, ਜਿਹੜੀ ਪਰਚੀ ਕੱਟੀ ਜਾ ਰਹੀ ਹੈ, ਔਰ ਜੇ ਇਹ ਪੈਸਾ ਜਿਹੜਾ ਹੈਗਾ ਪ੍ਰੋਪਰ ਸਮੇਂ ਦੇ ਉੱਤੇ ਸੜਕਾਂ ਤੇ ਨਹੀਂ ਲੱਗਦਾ ਤੇ ਇੱਕ ਇਹਨੂੰ ਮੈਂ ਕਹਿ ਸਕਦਾ ਕਿ ਇਹ ਜਨਤਾ ਦੇ ਨਾਲ ਬੜੀ ਵੱਡੀ ਧਾਂਦਲੀ ਹੈ ਔਰ ਜਿਹੜੀ ਨਹੀਂ ਹੋਣੀ ਚਾਹੀਦੀ, ਜਿਹਨੂੰ ਬੀਕੇਯੂ ਪੰਜਾਬ ਨੇ ਬਾਖੂਬੀ ਬੜੇ ਵਧੀਆ ਢੰਗ ਦੇ ਨਾਲ ਆਵਾਜ਼ ਉਠਾਈ ਹੈ। ਇਹ ਆਵਾਜ਼ ਪਹਿਲਾਂ ਉੱਠਣੀ ਚਾਹੀਦੀ ਸੀਗੀ। ਉਹਦੇ ਲਈ ਬੀਕੇਯੂ ਪੰਜਾਬ ਜਿਹੜੀ ਹੈਗੀ ਆ ਉਹ ਆਪਣੇ ਵਧਾਈ ਦੀ ਪਾਤਰ ਆ। ਔਰ ਮੈਂ ਇਹਨਾਂ ਅਧਿਕਾਰੀਆਂ ਨੂੰ ਵੀ ਬੇਨਤੀ ਕਰਦਾ ਆ ਜਿਨ੍ਹਾਂ ਨੇ ਟੋਲ ਲਾਇਆ ਹੋਇਆ ਕਿ ਉਹ ਜਲਦੀ ਤੋਂ ਜਲਦੀ ਜਿਹੜਾ ਹੈਗਾ ਜਨਤਾ ਦੀ ਸੁਵਿਧਾ ਨੂੰ ਵੇਖਦੇ ਹੋਏ ਇਹ ਸੜਕ ਨੂੰ ਅਮਲੀ ਜਾਮਾ ਪਹਿਨਾਉਣ ਔਰ ਇਹ ਸੜਕ ਨੂੰ ਕੰਪਲੀਟ ਕਰਨ ਤਾਂ ਕਿ ਇੱਦਾਂ ਦੇ ਜਿਹੜੇ ਮਾਹੌਲ ਉਹ ਕ੍ਰੀਏਟ ਨਾ ਹੋਣ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਆਪਸ 'ਚ ਬੈਠ ਕੇ ਗੱਲਬਾਤ ਹੋਈ ਸੀਗੀ। ਇਹਨਾਂ ਨੇ ਸਾਰਿਆਂ ਨੇ
ਸਾਨੂੰ ਪ੍ਰੋਬਲਮ ਦੱਸੀ ਆਪਣੀ ਆਪਣੀ ਕੀ ਹੈਗੀ ਇੱਥੇ ਰੋਡ ਦੀ ਸਮੱਸਿਆ ਹੈ, ਜੋ ਅਸੀਂ ਵੀ ਦੇਖਦੇ ਪਏ ਹਾਂ, ਪਰ ਬਾਰਿਸ਼ਾਂ ਕਰਕੇ ਥੋੜਾ ਰੋਡ
ਨੁਕਸਾਨ ਵੀ ਜ਼ਿਆਦਾ ਹੋਇਆ ਹੈ, ਪਰ ਇਹਨਾਂ ਦੇ ਹਿਸਾਬ ਨਾਲ।
ਤੇ ਇਹਨਾਂ ਨੂੰ ਵਿਸ਼ਵਾਸ ਦਿਲਾ ਕੇ ਅਸੀਂ ਇੱਕ ਗੱਡੀ ਤਾਂ ਅੱਜ ਹੀ ਮੰਗਾਤੀ ਜੋ ਨਕੋਦਰ ਸਾਈਡ ਪਊਗੀ। ਇਸ ਦੇ ਇਲਾਵਾ ਕੱਲ੍ਹ ਨੂੰ ਵੀ ਗੱਡੀਆਂ ਆਊਗੀ ਤੇ 2-3 ਦਿਨਾਂ 'ਚ ਜੋ ਆਪਣਾ ਕੱਚਾ ਟਾਈਪ ਕੰਮ ਹੈਗਾ ਰਿਪੇਅਰਿੰਗ ਦਾ, ਉਹ ਕੰਪਲੀਟ ਕਰ ਦੇਵਾਂਗੇ। ਤੇ ਉਹਦੇ ਬਾਅਦ ਅਸੀਂ 20 ਤਾਰੀਖ ਦੇ ਬਾਅਦ 'ਚ ਜੋ ਪਲਾਂਟ ਚਾਲੂ ਹੋ ਜਾਊਗਾ ਸਾਡਾ, ਤੇ ਕਾਲਾ ਮਾਲ ਪਾ ਕੇ ਰੋਡ ਦਾ ਕੰਮ ਵੀ ਪ੍ਰੋਪਰ ਤਰੀਕੇ ਨਾਲ ਚਾਲੂ ਕਰ ਦੇਵਾਂਗੇ ਜੀ।
ਠੀਕ ਹੈ ਜੀ। ਗੱਲਬਾਤ ਜਿੰਨੀ ਤੁਹਾਡੀ ਹੋਈ ਜੀ, ਸਾਹਮਣੇ ਕੀ ਆਇਆ?
ਹਾਂਜੀ।
ਜਿੰਨੀ ਵੀ ਗੱਲਬਾਤ ਅੰਦਰ ਚੱਲੀ ਹੈ?
ਹਾਂਜੀ, ਬਿਲਕੁਲ ਆਪਸ 'ਚ ਸਹਿਮਤੀ ਨਾਲ ਗੱਲਬਾਤ ਹੋਈ ਹੈ, ਆਮਨੇ ਸਾਹਮਣੇ ਗੱਲ ਹੋਈ ਹੈ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਅੱਜ ਅਧਿਕਾਰੀਆਂ ਨਾਲ ਗੱਲਬਾਤ ਚੱਲੀ ਸੀਗੀ, ਉਹ ਸਿਰੇ ਚੜ੍ਹੀ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਅੱਜ ਤੋਂ ਹੀ ਕੰਮ ਚਾਲੂ ਜਿਹੜਾ ਹੋਊਗਾ, 2 ਦਿਨ ਦੇ ਵਿੱਚ ਨਕੋਦਰ ਰੋਡ ਤੋਂ ਲੈ ਕੇ ਤਹਿਸੀਲ ਲਾਗਿਓਂ ਲੈ ਕੇ ਫਾਟਕਾਂ ਤੱਕ ਜਿਹੜਾ ਕੰਮ ਨੂੰ ਕੰਪਲੀਟ ਕੀਤਾ ਜਾ, ਜਿਹੜਾ ਫਾਟਕਾਂ ਤੋਂ ਤੱਕ ਆ, ਉਹ ਅਗਲੇ 2 ਦਿਨ ਦੇ ਵਿੱਚ ਇਹ ਜਿਹੜੇ ਛੋਟੇ ਟੋਏ ਪਏ ਆ, ਇਹਨਾਂ ਨੂੰ ਪੂਰਾ ਕੀਤਾ ਜਾਊਗਾ ਔਰ ਆਪਣੇ ਐਸੇ ਮਹੀਨੇ ਦੀ 20 ਤੋਂ 22 ਤਰੀਕ ਤੋਂ ਪ੍ਰੋਪਰ ਜਿਹੜੀ ਸੜਕ ਜਿਹੜੀ ਆ ਬਣਨੀ ਚਾਲੂ ਹੋ ਜਾਊਗੀ ਔਰ ਤੁਹਾਨੂੰ ਇਹਦੇ ਟਾਈਮ ਹੀ ਦਿੱਤਾ ਜਾਊਗਾ ਕਿ ਟਾਈਮ ਬਾਉਂਡ ਕੀਤਾ ਜਾਊਗਾ ਕਿੰਨੇ ਦਿਨਾਂ 'ਚ ਸੜਕ ਬਣਾਈ ਜਾਊਗੀ।